ਅੱਜ ਪੰਜਾਬ ਨਾਲ ਜੁੜੀਆਂ ਪੰਜ ਵੱਡੀਆਂ ਘਟਨਾਵਾਂ ਤੇ ਗੱਲ ਕਰਦੇ ਹਾਂ। ਪਹਿਲੀ ਘਟਨਾ ਕਿ ਸਰਕਾਰ ਦੁਆਰਾ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਆ। ਦੂਸਰੀ ਘਟਨਾ, ਪਿੰਡ ਜਲੰਧਰ ਦੇ ਪਿੰਡ ਸੁੱਚੀ ਦੇ ਵਿੱਚ ਤਿੰਨ ਸਕੇ ਭਰਾਵਾਂ ਦੇ ਉੱਪਰ ਕਾਤਲਾਨਾ ਹਮਲਾ ਹੋਇਆ, ਜਿਹਦੇ ਵਿੱਚ ਇੱਕ ਭਰਾ ਦੀ ਮੌਤ ਹੋ ਚੁੱਕੀ ਆ ਤੇ ਦੋ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤੀਸਰੀ ਘਟਨਾ ਬਟਾਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਆਰਐਮਪੀ ਡਾਕਟਰ ਦੇ ਉੱਪਰ ਕਾਤਲਾਨਾ ਹਮਲਾ ਹੋਇਆ ਤੇ ਇਸ ਹਮਲੇ ਦੇ ਵਿੱਚ ਡਾਕਟਰ ਦੀ ਮੌਤ ਹੋ ਚੁੱਕੀ ਆ। ਤੇ ਜਿਹੜੀ ਚੌਥੀ ਘਟਨਾ, ਉਹ ਇੱਕ ਮੁੰਡਾ ਜੋ ਵਿਦੇਸ਼ ਦੀ ਧਰਤੀ ਦੇ ਉੱਪਰ ਜਾ ਰਿਹਾ ਸੀ, ਉਹਦੇ ਉੱਪਰ ਏਜੰਟਾਂ ਵੱਲੋਂ ਹਮਲਾ ਕੀਤਾ ਗਿਆ ਏ। ਇਹ ਦੋਸ਼ ਜਿਹੜਾ ਮੁੰਡਾ ਏ ਉਹਦੇ ਉਹਦੇ ਵੱਲੋਂ ਲਗਾਏ ਗਏ ਨੇ ਕਿ ਮੇਰੇ ਉੱਪਰ ਏਜੰਟਾਂ ਵੱਲੋਂ ਹਮਲਾ ਕੀਤਾ ਗਿਆ ਤੇ ਇਸ ਟਾਈਮ ਜਿਹੜਾ ਉਹ ਮੁੰਡਾ ਹਸਪੀਟਲ ਦੇ ਅੰਦਰ ਦਾਖਲ ਆ। ਤੇ ਜਿਹੜੀ ਪੰਜਵੀਂ ਘਟਨਾ, ਉਹ ਇੱਕ ਗਰੀਬ ਬੰਦਾ ਜੋ ਬੱਕਰੀਆਂ ਪਾਲ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ, ਉਸ ਦੀਆਂ ਬੱਕਰੀਆਂ ਰਾਤੋਂ ਰਾਤ ਸਾਰੀਆਂ ਬੱਕਰੀਆਂ ਚੋਰੀ ਹੋ ਗਈਆਂ, ਜਿਹੜੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਆ। ਹੁਣ ਇਹਨਾਂ ਸਾਰੀਆਂ ਘਟਨਾਵਾਂ ਤੇ ਵਿਸਥਾਰ ਦੇ ਨਾਲ ਗੱਲ ਕਰਦੇ ਹਾਂ। ਪਹਿਲੀ ਘਟਨਾ ਕਿ ਸਰਕਾਰ ਦੁਆਰਾ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਆ। ਅੱਜ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਮੁੰਡਾ ਕੁੜੀ ਜੋ ਨਸ਼ੇ ਦੀ ਹਾਲਤ ਵਿੱਚ ਦੇਖੇ ਗਏ, ਜੋ ਸ਼ਰੇਆਮ ਨਸ਼ੇ ਦੇ ਟੀਕੇ ਲਗਾ ਰਹੇ ਸੀ, ਚਿੱਟੇ ਦੇ ਟੀਕੇ ਲਗਾ ਰਹੇ ਸੀ। ਜਦੋਂ ਇੱਕ ਮੁੰਡਾ ਉਹਨਾਂ ਦੀ ਵੀਡੀਓ ਬਣਾਉਂਦਾ ਤਾਂ ਉਹ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਤਾਂ ਉਹ ਮੁੰਡਾ ਕੁੜੀ ਜਿਹੜੇ ਉਸ ਮੁੰਡੇ ਦੇ ਨਾਲ ਬਹਿਸ ਕਰਦੇ ਨਜ਼ਰ ਆਏ। ਤਾਂ ਕੁੜੀ ਦਾ ਕਹਿਣਾ ਸੀ ਕਿ ਅਸੀਂ ਚਿੱਟੇ ਦੇ ਟੀਕੇ ਲਗਾ ਰਹੇ ਹਾਂ। ਜਦੋਂ ਮੁੰਡੇ ਨੇ ਕਿਹਾ ਕਿ ਤੁਸ ਮੈਂ ਪੁਲਿਸ ਨੂੰ ਬੁਲਾਉਣਾ, ਤੁਹਾਡੇ ਘਰਦਿਆਂ ਨੂੰ ਦੱਸਦਾ, ਤਾਂ ਕੁੜੀ ਕਹਿੰਦੀ ਮੇਰੇ ਘਰਦਿਆਂ ਨੂੰ ਵੀ ਪਤਾ ਕਿ ਮੈਂ ਚਿੱਟੇ ਦਾ ਨਸ਼ਾ ਕਰਦੀ ਹਾਂ, ਜਾਂ ਬੁਲਾ ਲਾ ਜਿਹੜੀ ਪੁਲਿਸ ਨੂੰ ਬੁਲਾਉਣਾ। ਉਹ ਮੁੰਡਾ ਜਿਹੜਾ ਵੀਡੀਓ ਬਣਾ ਰਿਹਾ ਸੀ, ਉਹ ਉਹਨਾਂ ਨਾਲ ਬਹਿਸ ਦਾ ਨਜ਼ਰ ਆਇਆ। ਪਰ ਇੱਥੇ ਕਸੂਰਵਾਰ ਉਹ ਨਹੀਂ ਜੋ ਨਸ਼ਾ ਕਰਦੇ ਨੇ, ਕਸੂਰਵਾਰ ਉਹ ਆ ਜਿਹੜੇ ਨਸ਼ਾ ਵੇਚਦੇ ਨੇ ਤੇ ਸਰਕਾਰਾਂ ਨੇ ਜਿਹੜੀਆਂ ਹਲੇ ਤੱਕ ਇਸ ਨਸ਼ੇ ਨੂੰ ਕਾਬੂ ਨਹੀਂ ਕਰ ਸਕੀਆਂ। ਸਰ ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਮਈ ਦੇ ਲਾਸਟ ਤੱਕ ਇਹ ਐਲਾਨ ਕਰ ਦੇਵਾਂਗੇ ਕਿ ਜਿਹੜਾ ਇਹ ਚਿੱਟਾ ਪੰਜਾਬ ਚਿੱਟਾ ਮੁਕਤ ਹੋ ਚੁੱਕਾ। ਉਹ ਹਲੇ ਵੀ ਸਰਕਾਰ ਇਹ ਦਾਅਵੇ ਕਰਦੀ ਆ ਕਿ ਅਸੀਂ ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਨਸ਼ਾ ਖਤਮ ਕਰ ਦਿੱਤਾ ਇਹ ਪੰਜਾਬ ਦੇ ਵਿੱਚੋਂ। ਪਰ ਅਫਸੋਸ ਉਦੋਂ ਹੁੰਦਾ ਜਦੋਂ ਆਏ ਦਿਨ ਚਿੱਟੇ ਦੇ ਨਾਲ ਮੌਤਾਂ ਹੁੰਦੀਆਂ। ਕੱਲ੍ਹ ਹੀ ਹਲੇ ਇੱਕ ਖਬਰ ਸਾਹਮਣੇ ਆਈ ਕਿ ਨੌਜਵਾਨ ਮੁੰਡਾ ਜਿਹੜਾ ਨਸ਼ੇ ਦੀ ਚਿੱਟੇ ਦੀ ਓਵਰਡੋਜ਼ ਕਾਰਨ ਉਸ ਨੌਜਵਾਨ ਦੀ ਮੌਤ ਹੋਈ। ਤੇ ਅੱਜ ਇਹ ਫੇਰ ਮੁੰਡੇ ਕੁੜੀ ਦੀ ਜਿਹੜੀ ਵੀਡੀਓ ਆ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਹੜੇ ਸ਼ਰੇਆਮ ਅੰਮ੍ਰਿਤਸਰ ਦੇ ਜਿਹੜਾ ਨੈਸ਼ਨਲ ਹਾਈਵੇ ਸੌ ਫੁੱਟਾ ਸੌ ਫੁੱਟੀ ਰੋਡ ਆ, ਉਹਦੇ ਉੱਪਰ ਬੈਠੇ ਨਸ਼ੇ ਦੇ ਟੀਕੇ ਲਗਾ ਰਹੇ ਸੀ। ਤਾਂ ਜਦੋਂ ਉਹ ਮੁੰਡਾ ਕੁੜੀ ਇਕੱਠੇ ਬੈਠੇ ਕੁਝ ਕਰ ਰਹੇ ਸੀ, ਤਾਂ ਜਿਹੜਾ ਮੁੰਡਾ ਵੀਡੀਓ ਬਣਾ ਰਿਹਾ ਉਹ ਕਹਿੰਦਾ ਕਿ ਤੁਸੀਂ ਕੀ ਕਰ ਰਹੇ ਹੋ, ਤਾਂ ਕੁੜੀ ਵੀਡੀਓ ਦੇ ਵਿੱਚ ਬੋਲ ਰਹੀ ਆ ਕਿ ਮੇਰੀ ਬਾਂਹ ਦੇ ਵਿੱਚ ਜਿਹੜੀ ਸੂਈ ਆ ਉਹ ਰਹਿ ਗਈ ਆ ਤੇ ਇਹ ਮੁੰਡਾ ਮੇਰੀ ਸੂਈ ਕੱਢ ਰਿਹਾ ਸੀ ਬਾਂਹ ਦੇ ਵਿੱਚੋਂ।
ਤਾਂ ਜਦੋਂ ਪੰਜਾਬ ਦੀ ਇਹ ਹਾਲਤ ਦੇਖਦੇ ਹਾਂ ਕਿ ਜਿੱਥੇ ਪਹਿਲਾਂ ਮੁੰਡੇ ਹੀ ਇਕੱਲੇ ਨਸ਼ੇ ਦੇ ਆਦੀ ਸੀ, ਅੱਜ ਸਾਡੀਆਂ ਭੈਣਾਂ ਵੀ ਨਸ਼ੇ ਕਰਨ ਲੱਗ ਗਈਆਂ, ਚਿੱਟੇ ਵਰਗੇ ਨਸ਼ੇ ਦਾ ਸ਼ਿਕਾਰ ਹੋ ਗਈਆਂ, ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਜਿਹੜੇ ਸਾਡੀਆਂ ਕੁੜੀਆਂ, ਧੀਆਂ, ਭੈਣਾਂ ਇੱਥੋਂ ਦੀਆਂ ਕਰਨ ਲੱਗ ਗਈਆਂ, ਤਾਂ ਇਹ ਜਿਹੜਾ ਬਹੁਤ ਹੀ ਗੰਭੀਰ ਵਿਸ਼ਾ ਬਣ ਗਿਆ ਪੰਜਾਬ ਦਾ। ਸਰਕਾਰਾਂ ਭਾਵੇਂ ਲੱਖ ਦਾਅਵੇ ਕਰਦੀਆਂ ਨੇ ਕਿ ਅਸੀਂ ਇੱਥੇ ਚਿੱਟਾ ਬੰਦ ਕਰਤਾ, ਅਸੀਂ ਇੱਥੇ ਨਸ਼ਾ ਬੰਦ ਕਰਤਾ, ਪਰ ਹਕੀਕਤ ਤਾਂ ਹਰ ਰੋਜ਼ ਕੁਝ ਨਾ ਕੁਝ ਹੋਰ ਹੀ ਸੱਚ ਸਾਹਮਣੇ ਦਿਖਾਉਂਦੀ ਆ। ਜਿਵੇਂ ਕੱਲ੍ਹ ਇੱਕ ਮੁੰਡੇ ਦੀ ਮੌਤ ਹੋ ਜਾਣਾ, ਉਦੋਂ ਪਹਿਲਾਂ ਕਿੰਨੇ ਮੁੰਡਿਆਂ ਦੀਆਂ ਚਿੱਟੇ ਦੇ ਨਾਲ ਮੌਤਾਂ ਹੋ ਚੁੱਕੀਆਂ। ਲਗਾਤਾਰ ਹਰ ਦਿਨ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ ਕਿ ਚਿੱਟੇ ਦੇ ਨਾਲ ਕਿਸੇ ਨੌਜਵਾਨ ਦੀ ਮੌਤ ਹੋ ਗਈ, ਤੇ ਜਿਹੜੀਆਂ ਸਾਡੀਆਂ ਧੀਆਂ ਨੇ ਇਵੇਂ ਚਿੱਟੇ ਦਾ ਨਸ਼ਾ ਕਰ ਕਰਕੇ ਰੁਲ ਰਹੀਆਂ ਨੇ। ਤਾਂ ਸਰਕਾਰਾਂ ਨੂੰ ਚਾਹੀਦਾ ਕਿ ਇਸ ਜਿਹੜਾ ਚਿੱਟੇ ਦਾ ਨਸ਼ਾ ਏ ਉਹਨਾਂ ਦੀ ਜੜ੍ਹ ਤੱਕ ਪਹੁੰਚਿਆ ਜਾਵੇ। ਜਿਹੜੇ ਪਿੰਡਾਂ ਵਿੱਚ ਛੋਟੇ-ਛੋਟੇ ਨਸ਼ਾ ਤਸਕਰ ਨੇ, ਬੇਸ਼ੱਕ ਉਹਨਾਂ ਤੇ ਵੀ ਕਾਰਵਾਈ ਕਰਨੀ ਚਾਹੀਦੀ ਆ, ਪਰ ਮੇਨ ਮੁੱਦਾ ਇਹ ਆ ਕਿ ਜੜ੍ਹ ਨੂੰ ਹੱਥ ਪਾਇਆ ਜਾਵੇ, ਜੜ੍ਹ ਨੂੰ ਖਤਮ ਕੀਤਾ ਜਾਵੇ। ਜੇਕਰ ਜੜ੍ਹ ਖਤਮ ਹੋਊਗੀ ਤਾਂ ਹੀ ਜਿਹੜੀ ਇਹਦੀ ਅੱਗੇ ਸਪਲਾਈ ਆ ਪਿੰਡਾਂ ਵਿੱਚ ਆਉਣਾ, ਇਹ ਚਿੱਟਾ ਬੰਦ ਹੋਊਗਾ, ਵਰਨਾ ਇਹ ਦਿਨੋਂ ਦਿਨ ਜਿਵੇਂ ਵੱਧ ਰਿਹਾ ਇਵੇਂ ਹੀ ਵੱਧਦਾ ਰਹਿਣਾ। ਆਖਰ ਜਿਹੜੇ ਇਹ ਮੁੰਡਾ ਕੁੜੀ ਆ ਸ਼ਰੇਆਮ ਜਿਹੜੇ ਚਿੱਟੇ ਦੇ ਟੀਕੇ ਲਗਾ ਰਹੇ ਨੇ ਇੱਕ ਸੌ ਫੁੱਟੀ ਰੋਡ ਦੇ ਉੱਪਰ ਅੰਮ੍ਰਿਤਸਰ ਦੇ ਵਿੱਚ, ਜੇਕਰ ਉਹ ਹਲੇ ਵੀ ਸ਼ਰੇਆਮ ਟੀਕੇ ਲਗਾ ਰਹੇ ਨੇ ਤਾਂ ਕਿਤੋਂ ਨਾ ਕਿਤੋਂ ਤਾਂ ਉਹਨਾਂ ਨੇ ਇਹ ਚਿੱਟੇ ਦਾ ਨਸ਼ਾ ਲਿਆ। ਜੇਕਰ ਸੌਖੇ ਤਰੀਕੇ ਨਾਲ ਮਿਲਦਾ ਤਾਂ ਤਾਂ ਹੀ ਲਿਆ, ਪਰ ਜਿਹੜੇ ਇਹ ਲੋਕ ਨੇ ਚਿੱਟੇ ਦੇ ਨਸ਼ੇ ਦਾ ਸ਼ਿਕਾਰ ਹੋ ਚੁੱਕੇ ਨੇ, ਇੱਕ ਅਲਾਮਤ ਦਾ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਨੇ, ਉਹਨਾਂ ਨਾਲ ਲੜਨ ਦਾ ਕੋਈ ਫਾਇਦਾ ਨਹੀਂ। ਉਹਨਾਂ ਦਾ ਤਾਂ ਕਰਵਾ ਸਕਦੇ ਹਾਂ ਜੇਕਰ ਅਸੀਂ। ਲੋਕਾਂ ਨੂੰ ਵੀ ਚਾਹੀਦਾ ਕਿ ਉਹਨਾਂ ਦੀ ਇੰਨੀ ਕੁ ਹੈਲਪ ਕੀਤੀ ਜਾਵੇ ਕਿ ਉਹਨਾਂ ਦਾ ਇਲਾਜ ਕਰਵਾਇਆ ਜਾਵੇ, ਪਰ ਮੁੱਖ ਕੰਮ ਇਹ ਸਰਕਾਰ ਦਾ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਸਿਰਫ ਗੱਲਾਂ ਕੀਤਿਆਂ ਨਹੀਂ ਸਰਨਾ, ਬਲਕਿ ਹਕੀਕਤ ਦੇ ਵਿੱਚ ਕੁਝ ਨਾ ਕੁਝ ਕਰੜੇ ਹੱਥ ਇਹ ਇਹ ਇਸ ਚੀਜ਼ ਨੂੰ ਪਾਉਣੇ ਪੈਣੇ ਆ, ਤਾਂ ਕਿ ਜਿਹੜਾ ਇਹ ਐਡੇ ਵੱਡੇ ਪੱਧਰ ਤੇ ਜਿਹੜਾ ਇਹ ਚਿੱਟੇ ਦਾ ਨਸ਼ਾ ਫੈਲਿਆ, ਇਹਦੀ ਅਲਾਮਤ ਫੈਲ ਲੱਗੀ ਹੋਈ ਆ ਸਾਡੇ ਪੰਜਾਬ ਦੇ ਵਿੱਚ, ਸਾਡੀ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਜਿਵੇਂ ਇਹ ਚਿੱਟਾ ਬਹਿ ਗਿਆ, ਤਾਂ ਇਹਨੂੰ ਫੇਰ ਹੀ ਖਤਮ ਕੀਤਾ ਜਾ ਸਕਦਾ ਜੇਕਰ ਸਰਕਾਰ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੇ। ਹੁਣ ਗੱਲ ਕਰਦੇ ਹਾਂ ਅਗਲੀ ਘਟਨਾ ਤੇ। ਅਗਲੀ ਘਟਨਾ ਜਲੰਧਰ ਦੇ ਸੁੱਚੀ ਪਿੰਡ ਤੋਂ ਸਾਹਮਣੇ ਆ ਰਹੀ ਆ, ਜਿੱਥੇ ਤਿੰਨ ਭਰਾਵਾਂ ਦੇ ਉੱਪਰ ਕਾਤਲਾਨਾ ਹਮਲਾ ਹੋਇਆ। ਦੱਸਿਆ ਜਾ ਰਿਹਾ ਕਿ ਇਸ ਹਮਲੇ ਦੇ ਵਿੱਚ ਮਨਦੀਪ ਸਿੰਘ ਨਾਂ ਦਾ ਇੱਕ ਜਿਹੜਾ ਲੜਕਾ ਏ ਉਹਦੀ ਮੌਤ ਹੋ ਚੁੱਕੀ ਆ। ਜਿਹੜਾ ਮਨਦੀਪ ਸਿੰਘ ਸੀ ਆਪਣੇ ਘਰ ਤੋਂ ਖਾਣਾ ਖੁਣਾ ਖਾ ਕੇ ਆਪਣੇ ਭਰਾ ਦੀ ਦੁਕਾਨ ਦੇ ਉੱਪਰ ਗਿਆ ਸੀ, ਟਹਿਲਦਾ ਟਹਿਲਦਾ ਖਾਣਾ ਖਾ ਕੇ ਆਪਣੇ ਭਰਾ ਦੀ ਦੁਕਾਨ ਦੇ ਉੱਪਰ ਗਿਆ। ਜਦੋਂ ਉਹ ਉੱਥੇ ਗਿਆ ਤਾਂ ਦੱਸਿਆ ਜਾ ਰਿਹਾ ਕਿ ਇੱਕ ਢਾਬੇ ਦੇ ਉੱਪਰ ਔਰਤ ਬੈਠੀ ਸੀ, ਉਹਦੇ ਤੋਂ ਇੱਕ ਸਕਾਰਪੀਓ ਗੱਡੀ ਤੇ, ਕਾਲੇ ਰੰਗ ਦੀ ਗੱਡੀ ਤੇ ਕੁਝ ਵਿਅਕਤੀ ਆਉਂਦੇ ਨੇ। ਉਹ ਆ ਕੇ ਉਸ ਔਰਤ ਤੋਂ ਕੁਝ ਪੁੱਛਗਿੱਛ ਕਰਦੇ ਨੇ ਤੇ ਫਿਰ ਜਦੋਂ ਮਨਦੀਪ ਆਪਣੀ ਦੁਕਾਨ ਤੋਂ ਬਾਹਰ ਨਿਕਲਦਾ ਤਾਂ ਉਹਦੇ ਉੱਪਰ ਜਾਨਲੇਵਾ ਹਮਲਾ ਕਰਦੇ ਨੇ। ਜਦੋਂ ਉਹ ਉਹਦੇ ਭਰਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਦੇ ਉੱਪਰ ਵੀ ਹਮਲਾ ਕਰ ਦਿੱਤਾ ਜਾਂਦਾ।
ਜਿਹੜੇ ਹਮਲੇ ਦੇ ਵਿੱਚ ਮਨਦੀਪ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਉਹਦੀ ਮੌਤ ਹੋ ਗਈ। ਜਦੋਂ ਤੱਕ ਇਹਨਾਂ ਤਿੰਨਾਂ ਭਰਾਵਾਂ ਨੂੰ ਹਸਪੀਟਲ ਦੇ ਅੰਦਰ ਲਿਜਾਇਆ ਗਿਆ ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਮਨਦੀਪ ਇਸ ਟਾਈਮ ਖਤਮ ਹੋ ਚੁੱਕਾ ਤੇ ਜਿਹੜੇ ਦੋ ਉਹਦੇ ਉਹਦੇ ਹੋਰ ਭਰਾ ਨੇ, ਉਹਨਾਂ ਦਾ ਹਸਪਤਾਲ ਦੇ ਅੰਦਰ ਇਲਾਜ ਚੱਲ ਰਿਹਾ। ਬੇਹੱਦ ਮੰਦਭਾਗੀ ਘਟਨਾ। ਆਏ ਦਿਨ ਸਾਡੀ ਪੰਜਾਬ ਦੇ ਅੰਦਰ ਜਿਹੜੀ ਇਹ ਗੁੰਡਾਗਰਦੀ ਆ, ਇਹ ਸ਼ਰੇਆਮ ਵੱਧ ਰਹੀ ਆ। ਸਰਕਾਰਾਂ ਨੂੰ ਇਹਦੇ ਤੇ ਨੱਥ ਪਾਉਣੀ ਚਾਹੀਦੀ ਆ। ਤੇ ਇਸੇ ਹੀ ਤਰ੍ਹਾਂ ਇੱਕ ਗੁੰਡਾਗਰਦੀ ਦੀ ਹੋਰ ਘਟਨਾ ਕਿ ਬਟਾਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਬਟਾਲਾ ਦੇ ਵਿੱਚ ਇੱਕ ਆਰਐਮਪੀ ਡਾਕਟਰ ਦੇ ਉੱਪਰ ਕਾਤਲਾਂ ਕਾਤਲਾਨਾ ਹਮਲਾ ਹੋਇਆ ਏ ਤੇ ਇਸ ਹਮਲੇ ਦੇ ਵਿੱਚ ਜਿਹੜਾ ਉਹ ਡਾਕਟਰ ਆ, ਉਹ ਉਹਦੀ ਮੌਤ ਹੋ ਚੁੱਕੀ ਆ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਡਾਕਟਰ ਆ, ਬਟਾਲਾ ਦੇ ਹੀ ਇੱਕ ਪਿੰਡ ਕੈਲੇ ਦੇ ਵਿੱਚ, ਕੈਲੇ ਕਲਾਂ ਪਿੰਡ ਦਾ ਨਾਂ ਏ, ਉੱਥੇ ਤੀਹ ਸਾਲਾਂ ਤੋਂ ਆਪਣੀ ਮੈਡੀਕਲ ਸਟੋਰ ਚਲਾ ਰਿਹਾ ਸੀ, ਨਾਲ ਨਾਲ ਕੁਝ ਦਵਾਈਆਂ ਵੀ ਲੋਕਾਂ ਨੂੰ ਦਿੰਦਾ ਸੀ। ਤਾਂ ਜਦੋਂ ਰਾਤੀ ਡਾਕਟਰ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਉਸ ਡਾਕਟਰ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਸ ਡਾਕਟਰ ਦੀ ਮੌਤ ਹੋ ਚੁੱਕੀ ਆ। ਉਹਦੇ ਬੇਟਿਆਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਐਫ ਆਈ ਆਰ ਦਰਜ ਕਰ ਲਈ ਆ ਤੇ ਜਿਹੜੇ ਦੋਸ਼ੀ ਵਿਅਕਤੀ ਆ, ਉਹਨਾਂ ਦੀ ਭਾਲ ਜਾਰੀ ਆ। ਅੱਜ ਉਸ ਪਰਿਵਾਰ ਨੇ ਪਠਾਨਕੋਟ ਅੰਮ੍ਰਿਤਸਰ ਜਿਹੜਾ ਹਾਈਵੇ ਆ, ਉਹ ਵੀ ਜਾਮ ਕੀਤੀ ਰੱਖਿਆ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਮੌਕੇ ਦੇ ਉੱਪਰ ਵੀ ਲੇਟ ਪਹੁੰਚੀ, ਅਸੀਂ ਪੁਲਿਸ ਨੂੰ ਫੋਨ ਕਰਦੇ ਰਹੇ ਪਰ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਦੂਸਰੇ ਪਾਸੇ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਐਫ ਆਈ ਆਰ ਦਰਜ ਕਰ ਰਹੀ ਕਰ ਲਈ ਆ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਪਰ ਜਿਹੜੀਆਂ ਇਹ ਦੋਨੇ ਘਟਨਾਵਾਂ ਨੇ, ਚਾਹੇ ਸੁੱਚੀ ਪਿੰਡ ਵਾਲੀ ਚਾਹੇ ਇਹ ਬਟਾਲੇ ਵਾਲੀ ਆ, ਇਹਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਹੜੀਆਂ ਇਹ ਘਟਨਾਵਾਂ ਨੇ, ਇਹਨਾਂ ਨੂੰ ਪੁਰਾਣੀ ਰੰਜਿਸ਼ ਤਹਿਤ ਅੰਜਾਮ ਦਿੱਤਾ ਗਿਆ। ਕਿਸੇ ਨਾ ਕੋਈ ਪੁਰਾਣੀ ਰੰਜਿਸ਼ ਚੱਲਦੀ ਸੀ, ਜਿਹਦੇ ਕਰਕੇ ਇਹ ਜਿਹੜੇ ਦੋਨੇ ਕਾਤਲਾਨਾ ਹਮਲੇ ਨੇ ਉਹ ਕੀਤੇ ਗਏ। ਹੁਣ ਗੱਲ ਕਰਦੇ ਹਾਂ ਚੌਥੀ ਘਟਨਾ ਤੇ। ਚੌਥੀ ਘਟਨਾ ਵਿੱਚ ਇੱਕ ਆਕਾਸ਼ ਨਾਂ ਆਕਾਸ਼ਦੀਪ ਨਾਂ ਦਾ ਲੜਕਾ ਜੋ ਵਿਦੇਸ਼ ਦੀ ਧਰਤੀ ਦੇ ਉੱਪਰ ਜਾ ਰਿਹਾ ਸੀ, ਉਹ ਲੜਕੇ ਦਾ ਕਹਿਣਾ ਹੈ ਕਿ ਜਦੋਂ ਮੈਂ ਆਪਣੇ ਘਰੋਂ ਤੁਰਿਆ ਤੇ ਰਾਜਪੁਰੇ ਕੋਲ ਪਹੁੰਚਿਆ, ਰਾਜਪੁਰੇ ਦੇ ਇੱਕ ਹੋਟਲ ਦੇ ਨਜ਼ਦੀਕ ਜਦੋਂ ਮੈਂ ਰੁਕਿਆ ਤਾਂ ਉੱਥੇ ਕੁਝ ਏਜੰਟਾਂ ਦੇ ਵੱਲੋਂ ਮੇਰੇ ਉੱਪਰ ਹਮਲਾ ਕੀਤਾ ਗਿਆ। ਇਹ ਸਾਰੇ ਇਲਜ਼ਾਮ ਏਜੰਟਾਂ ਦੇ ਉੱਪਰ ਰਾਜਦੀਪ ਵੱਲੋਂ ਲਗਾਏ ਗਏ ਨੇ। ਉਹਦਾ ਕਹਿਣਾ ਹੈ ਕਿ ਉਸ ਹਮਲੇ ਦੇ ਵਿੱਚ ਮੇਰਾ ਤਿੰਨ ਲੱਖ ਰੁਪਏ ਨਗਦੀ, ਸੋਨੇ ਦੀ ਚੈਨ, ਮੁੰਦਰੀਆਂ ਤੇ ਕੁਝ ਹੋਰ ਕੀਮਤੀ ਸਮਾਨ ਮੇਰੇ ਤੋਂ ਚੋਰੀ ਕਰ ਲਿਆ ਗਿਆ, ਖੋਹ ਲਿਆ ਗਿਆ। ਆਕਾਸ਼ਦੀਪ ਦਾ ਕਹਿਣਾ ਕਿ ਮੈਂ ਇੱਕ ਸਾਬਕਾ ਫੌਜੀ ਦਾ ਮੁੰਡਾ ਵਾਂ ਤੇ ਅਸੀਂ ਜਦੋਂ ਏਜੰਟ ਕੀਤੇ ਨੇ ਤਾਂ ਏਜੰਟਾਂ ਨੂੰ ਪਹਿਲਾਂ ਦਸ ਲੱਖ ਰੁਪਇਆ ਦਿੱਤਾ ਤੇ ਬਾਅਦ ਵਿੱਚ ਤਿੰਨ ਲੱਖ ਰੁਪਏ ਦੇ ਚੈੱਕ ਦਿੱਤੇ ਤੇ ਹੁਣ ਫਿਰ ਜਿਹੜੇ ਉਹ ਏਜੰਟ ਨੇ, ਉਹਨਾਂ ਨੇ ਮੇਰੇ ਉੱਪਰ ਹਮਲਾ ਕੀਤਾ। ਇਹ ਸਾਰੇ ਇਲਜ਼ਾਮ ਆ ਜਿਹੜੇ ਆਕਾਸ਼ਦੀਪ ਵੱਲੋਂ ਉਹ ਉਹਨਾਂ ਏਜੰਟਾਂ ਦੇ ਉੱਪਰ ਲਗਾਏ ਗਏ ਆ ਤੇ ਨਾਲ ਹੀ ਆਕਾਸ਼ਦੀਪ ਦਾ ਕਹਿਣਾ ਕਿ ਇਸ ਟਾਈਮ ਉਹ ਹਸਪੀਟਲ ਦੇ ਅੰਦਰ ਦਾਖਲ ਆ ਤੇ ਪੁਲਿਸ ਤੋਂ ਮੰਗ ਕਰ ਰਿਹਾ ਹੈ, ਪ੍ਰਸ਼ਾਸਨ ਤੋਂ ਮੰਗ ਕਰ ਰਿਹਾ ਆਕਾਸ਼ਦੀਪ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਵੀ ਇਹ ਜੋ ਵਿਅਕਤੀ ਨੇ ਜਿਨ੍ਹਾਂ ਨੇ ਇਹ ਹਮਲਾ ਕੀਤਾ ਮੇਰੇ ਦੇ ਮੇਰੇ ਉੱਪਰ, ਉਹਨਾਂ ਨੂੰ ਜਿਹੜੀ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਿਲਹਾਲ ਇਸ ਮਾਮਲੇ ਦੀ ਪੂਰੀ ਕੀ ਸੱਚਾਈ ਆ, ਜਦੋਂ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰੇਗੀ ਤਦ ਪਤਾ ਚੱਲੂਗਾ। ਤੇ ਜਿਹੜੀ ਪੰਜਵੀਂ ਘਟਨਾ, ਉਹ ਇੱਕ ਗਰੀਬ ਵਿਅਕਤੀ ਜਿਹੜਾ ਆਪਣਾ ਰੁਜ਼ਗਾਰ ਬੱਕਰੀਆਂ ਪਾਲ ਕੇ ਕਰ ਰਿਹਾ ਸੀ, ਉਹ ਵਿਅਕਤੀ ਜਦੋਂ ਰਾਤ ਦੇ ਸਮੇਂ ਆਪਣੇ ਨੋਹਰੇ ਦੇ ਵਿੱਚੋਂ, ਜਿੱਥੇ ਉਹ ਬੱਕਰੀਆਂ ਬੰਨ੍ਹੀਆਂ ਜਾਂਦੀਆਂ ਨੇ, ਉਸ ਇੱਕ ਥਾਂ ਦੇ ਉੱਪਰੋਂ ਆਪਣੀਆਂ ਜਿਹੜੀਆਂ ਬੱਕਰੀਆਂ ਸੀ ਉਹਨਾਂ ਨੂੰ ਖਾਣਾ ਪਾਣੀ ਦੇ ਕੇ ਆਪਣੇ ਘਰ ਵਾਪਸ ਗਿਆ। ਉਹਦਾ ਕਹਿਣਾ ਹੈ ਕਿ ਮੈਂ ਉਸ ਜਗ੍ਹਾ ਨੂੰ ਲੋਕ ਲਗਾ ਕੇ ਆਪਣੇ ਘਰ ਚਲਾ ਗਿਆ ਤੇ ਜਦੋਂ ਮੈਂ ਵਾਪਸ ਆਇਆ ਤਾਂ ਮੈਂ ਦੇਖਿਆ ਕਿ ਉਸ ਜਗ੍ਹਾ ਦਾ, ਉਸ ਥਾਂ ਦਾ ਲੋਕ ਟੁੱਟਿਆ ਹੋਇਆ ਸੀ ਤੇ ਇੱਥੋਂ ਸਤਾਰਾਂ ਦੀਆਂ ਸਤਾਰਾਂ ਜਿਹੜੀਆਂ ਬੱਕਰੀਆਂ ਨੇ ਉਹ ਗਾਇਬ ਸੀ। ਉਹਨੇ ਸੀਸੀਟੀਵੀ ਕੈਮਰੇ ਜਦੋਂ ਚੈੱਕ ਕੀਤੇ, ਇਹ ਜਿਹੜੀ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਆ, ਤਾਂ ਉਹਦਾ ਕਹਿਣਾ ਹੈ ਕਿ ਇੱਕ ਵੈਗਨਾਰ ਗੱਡੀ ਆਈ ਜਿਹਦੇ ਵਿੱਚ ਦੋ ਵਿਅਕਤੀ ਸਵਾਰ ਸੀ। ਉਹਨਾਂ ਨੇ ਮੇਰੀਆਂ ਜਿਹੜੀਆਂ ਸਤਾਰਾਂ ਦੀਆਂ ਸਤਾਰਾਂ ਬੱਕਰੀਆਂ ਸੀ ਚੋਰੀ ਕਰਕੇ ਉਸ ਗੱਡੀ ਦੇ ਵਿੱਚ ਲੱਦ ਲਈਆਂ। ਉਹਦੇ ਵਿੱਚ ਕੁਝ ਬੱਕਰੀਆਂ ਸੀ ਤੇ ਕੁਝ ਉਹਨਾਂ ਦੇ ਬੱਚੇ ਸੀ। ਉਸ ਵਿਅਕਤੀ ਦਾ ਕਹਿਣਾ ਉਹ ਪੂਰੇ ਦੇ ਪੂਰੇ ਉਹ ਜਿਹੜੇ ਬੱਕਰੀਆਂ ਤੇ ਉਹਨਾਂ ਦੇ ਬੱਚੇ ਸੀ ਉਹ ਲੈ ਕੇ ਫਰਾਰ ਹੋ ਗਏ। ਤਾਂ ਉਹ ਵਿਅਕਤੀ ਹੁਣ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਮੰਗ ਕਰ ਰਿਹਾ ਕਿ ਮੈਂ ਗਰੀਬ ਵਿਅਕਤੀ ਹਾਂ, ਮੇਰਾ ਤਾਂ ਰੁਜ਼ਗਾਰ ਹੀ ਇਹਨਾਂ ਬੱਕਰੀਆਂ ਦੇ ਸਿਰ ਤੇ ਸੀ, ਤਾਂ ਅੱਜ ਜਿਹੜੀਆਂ ਇਹ ਮੇਰੀਆਂ ਬੱਕਰੀਆਂ ਨੇ ਉਹ ਚੋਰੀ ਹੋ ਚੁੱਕੀਆਂ ਨੇ। ਜਲਦੀ ਤੋਂ ਜਲਦੀ ਉਹਨਾਂ ਚੋਰਾਂ ਨੂੰ ਫੜਿਆ ਜਾਵੇ, ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਚੋਰਾਂ ਵੱਲੋਂ ਜਿਹੜੀ ਵਰਤੀ ਗਈ ਗੱਡੀ ਆ ਉਹਦਾ ਨੰਬਰ ਆ ਰਿਹਾ ਤੇ ਪੁਲਿਸ ਦਾ ਕਹਿਣਾ ਕਿ ਅਸੀਂ ਉਸ ਨੰਬਰ ਦੇ ਆਧਾਰ ਤੇ ਜੋ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਪੁਲਿਸ ਨੂੰ ਨਜ਼ਰ ਆ ਰਿਹਾ ਉਹਦੇ ਆਧਾਰ ਦੇ ਉੱਪਰ ਉਹਨਾਂ ਦਾ ਕਹਿਣਾ ਕਿ ਅਸੀਂ ਉਹਨਾਂ ਚੋਰਾਂ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ ਤੇ ਜਲਦ ਤੋਂ ਜਲਦ ਉਹਨਾਂ ਚੋਰਾਂ ਨੂੰ ਲੱਭ ਕੇ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਰ ਕਿੰਨੇ ਬੇਖੌਫ ਹੋ ਚੁੱਕੇ ਨੇ ਪੰਜਾਬ ਦੇ ਅਜਿਹੇ ਲੋਕ ਜਿਹੜੇ ਅਪਰਾਧੀ ਮਾਨਸਿਕਤਾ ਦੇ ਆ। ਕਿਤੇ ਲੋਕਾਂ ਦਾ ਕਤਲ ਕਰ ਦਿੱਤਾ ਜਾਂਦਾ ਤੇ ਕਿਤੇ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਉੱਥੋਂ ਦੇ ਲੋਕਾਂ ਦਾ ਕਹਿਣਾ ਕਿ ਜਿਹੜੀ ਇਹ ਘਟਨਾ ਵਾਪਰੀ ਆ, ਚੋਰੀ ਦੀ ਘਟਨਾ ਵਾਪਰੀ ਆ, ਇੱਥੇ ਇਹ ਕੋਈ ਪਹਿਲੀ ਘਟਨਾ ਨਹੀਂ ਵਾਪਰੀ, ਇੱਥੇ ਕਿੰਨੀਆਂ ਹੀ ਅਜਿਹੀਆਂ ਹੋਰ ਚੋਰੀ ਦੀਆਂ ਵਾਰਦਾਤਾਂ ਵਾਪਰ ਚੁੱਕੀਆਂ ਨੇ। ਪਰ ਅਸੀਂ ਵੀ ਜਾਣਦੇ ਹਾਂ ਕਿ ਪੰਜਾਬ ਵਿੱਚ ਆਏ ਦਿਨ ਪਤਾ ਨਹੀਂ ਕਿੰਨੀਆਂ ਘਟਨਾਵਾਂ ਨੇ ਜੋ ਚੋਰੀ ਦੀਆਂ ਵਾਪਰ ਰਹੀਆਂ ਨੇ ਤੇ ਕਿੰਨੀਆਂ ਨੇ ਜੋ ਕਤਲ ਦੀਆਂ ਵਾਪਰ ਰਹੀਆਂ ਨੇ। ਸਰਕਾਰ ਨੂੰ ਇਸ ਮੁੱਦੇ ਦੇ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਜੋ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋ ਰਹੀ ਆ, ਜੋ ਇੱਥੇ ਇੰਨੀ ਗੁੰਡਾਗਰਦੀ ਵੱਧ ਰਹੀ ਆ, ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਇਹਨੂੰ ਰੋਕਿਆ ਜਾਵੇ, ਇਹਦੇ ਤੇ ਰੋਕ ਲਗਾਈ ਜਾਵੇ।